ਬੈਨੀਪਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਵਿਫਟ ਸਵੇਰ ਦੇ ਵਿੱਚ।
Swift ਸਵੇਰ ਅਤੇ ਰੇਡੀਓ ਸਵਿਫਟ ਸੁਣਨ ਵਾਲੇ ਸਮੁੱਚੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਤਿ ਸ਼੍ਰੀ ਅਕਾਲ ਜੀ।
ਸੁਣਿਆ ਜੀ ਅੱਜ ਕੁੰਡੀਆਂ ਦੇ ਸਿੰਗ ਫਸ ਚੁੱਕੇ ਨੇ, ਦੋ ਵੱਡੇ ਕਿਸਾਨ ਆਗੂਆਂ ਦੀ ਆਪਸ ਦੇ ਵਿੱਚ ਖੜਕ ਪਈ।
ਬਿਲਕੁਲ ਜੀ, ਕਹਿੰਦੇ ਮਿੱਤਰਾਂ 'ਚ ਖੜਕ ਪਈ, ਜਰਾ ਸੁਣ ਕੇ ਜਾਈਂ ਦਿਲਦਾਰਾ। ਹੁਣ ਇਹਨਾਂ ਦਾ ਦਿਲਦਾਰ ਜਾਂ ਸਰਦਾਰ ਸੁਣਦਾ ਕੌਣ ਹੈ ਉਹ ਤਾਂ ਨਹੀਂ ਮੈਨੂੰ ਪਤਾ, ਪਰ ਲੋਕ ਨੀਝ ਲਾ ਕੇ ਵੇਖ ਸੁਣ ਰਹੇ ਨੇ। ਇਹਨਾਂ 'ਚ ਇੱਕ ਤਾਂ ਵੱਡੇ ਕਿਸਾਨ ਆਗੂ ਨੇ ਜਿਹੜੇ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ ਜੀ ਬੀਕੇਯੂ ਉਗਰਾਹਾਂ, ਅਤੇ ਦੂਸਰੇ ਪਾਸੇ ਉਹ ਕਿਸਾਨ ਆਗੂ ਨੇ ਜਿਹੜੇ ਲੰਬੇ ਸਮੇਂ ਭੁੱਖ ਹੜਤਾਲ ਤੇ ਰਹੇ, ਮਰਨ ਵਰਤ ਤੇ ਰਹੇ ਤੇ ਲੋਕ ਉਦੋਂ ਵੀ ਸ਼ੱਕ ਕਰਦੇ ਰਹੇ। ਹੁਣ ਉਹ ਕਹਿੰਦਾ ਵੀ ਉਹ ਸਰਕਾਰੀ ਹੈ, ਉਹ ਕਹਿੰਦਾ ਵੀ ਉਹ ਸਰਕਾਰੀ ਹੈ। ਉਗਰਾਹਾਂ ਸਾਹਿਬ ਨੇ ਇੱਕ ਤਰਕ, ਇੱਕ ਦਲੀਲ ਦਿੱਤੀ ਹੈ। ਉਹ ਕਹਿੰਦੇ ਮੈਂ ਯੂਪੀ ਹੋ ਕੇ ਆਇਆ, ਮੈਂ ਉੱਥੇ ਵੇਖਿਆ ਕਿ ਸਾਡੇ ਜਿਹੜੇ ਸਰਦਾਰ ਵੀਰ ਨੇ, ਸਾਡੇ ਕਿਸਾਨ ਭਰਾ ਨੇ, ਬਹੁਤ ਠਾਠ ਨਾਲ ਰਹਿੰਦੇ ਆ ਤੇ ਉੱਥੇ ਜਿਹੜਾ ਤੁਸੀਂ ਆ ਪ੍ਰਵਾਸੀਆਂ ਦੇ ਖਿਲਾਫ ਜ਼ਹਿਰ ਉਗਲ ਰਹੇ ਹੋ ਨਾ, ਫਿਰਕਾ ਪ੍ਰਸਤੀ ਦੀ ਹਵਾ ਵਗ ਰਹੀ ਹੈ ਤੇ ਉਹਨਾਂ ਨੂੰ ਕਿਤੇ ਨੁਕਸਾਨ ਨਾ ਪਹੁੰਚਾ ਦੇਵੇ। ਫਿਰ ਉਹਨਾਂ ਨੇ ਕੁਝ ਟਕੋਰਾਂ ਹੋਰ ਕਰ ਦਿੱਤੀਆਂ। ਪਰ ਦੂਸਰੇ ਪਾਸੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਉਹ ਕਹਿੰਦੇ ਮੈਨੂੰ ਉਗਰਾਹਾਂ ਦੱਸੇ ਕਿ ਸਰਕਾਰੀ ਮੈਂ ਜਾਂ ਉਗਰਾਹਾਂ। ਉਹ ਕਹਿੰਦੇ ਉਹ ਕਹਿੰਦੇ ਆ ਕਿ ਦੂਸਰੇ ਕਿਸਾਨੀ ਸੰਘਰਸ਼ ਦੇ ਵਿੱਚੋਂ ਕੀ ਖੱਟਿਆ ਕੀ ਗਵਾਇਆ, ਤਾਂ ਆਪਣੇ ਸਰੋਤੇ ਵੀ ਦੱਸ ਸਕਦੇ ਆ ਕਿ ਇੱਕ ਬੰਦਾ ਜਿਹੜਾ ਗੰਭੀਰ ਬਿਮਾਰੀਆਂ ਤੋਂ ਪੀੜਤ ਹੋਵੇ, ਇੰਨੇ ਦਿਨ ਭੁੱਖ ਹੜਤਾਲ ਤੇ ਰਿਹਾ ਹੋਵੇ, ਮਰਨ ਵਰਤ ਤੇ ਰਿਹਾ ਹੋਵੇ, ਕੁਝ ਦਿਨਾਂ 'ਚ ਹੀ ਨੌ ਬਰਨਾ ਹੋ ਜੇ, ਲੋਕ ਤਾਂ ਸ਼ੱਕ ਕਰਨਗੇ। ਫਿਰ ਦੂਸਰੀ ਗੱਲ ਇਹ ਵੀ ਹੈ ਕਿ ਜੇਕਰ ਤੁਸੀਂ ਇਕੱਠੇ ਹੀ ਨਹੀਂ ਹੋ ਸਕਦੇ, ਤੁਹਾਡੀ ਅਗਵਾਈ ਖਾਕ 'ਚ, ਤੁਹਾਡੀ ਅਗਵਾਈ ਦਾ ਫਾਇਦਾ ਕੀ? ਅਗਵਾਈ ਦਾ ਦਰਅਸਲ ਮਤਲਬ ਕੀ ਹੁੰਦਾ? ਆਗੂ ਦਾ ਮਤਲਬ ਹੁੰਦਾ ਅਗਵਾਈ ਕਰਨ ਵਾਲਾ। ਅੰਗਰੇਜ਼ੀ 'ਚ ਆਪਾਂ ਲੀਡਰ ਕਹਿੰਦੇ ਹਾਂ, ਲੀਡ ਕਰਨ ਵਾਲੇ ਨੂੰ ਲੀਡਰ ਆਖਿਆ ਜਾਂਦਾ ਹੈ। ਇਹਦਾ ਮਤਲਬ ਹੈ ਕਿਹੋ ਜਿਹੀ ਅਗਵਾਈ ਦੇ ਰਹੇ ਨੇ। ਲੋਕ ਅੱਖਾਂ ਤੇ ਕੰਨ ਖੋਲ ਕੇ ਵੇਖ ਅਤੇ ਸੁਣ ਰਹੇ ਨੇ ਕਿ ਸਾਡੇ ਆਗੂ ਕਿਹੜੀ ਕੁੱਕੜ ਖੇਹ ਉਡਾ ਰਹੇ ਨੇ। ਜਿਹੜੀਆਂ ਗੱਲਾਂ ਲੋਕ ਕਹਿੰਦੇ ਸੀ ਅੱਜ ਇੱਕ ਦੂਸਰੇ ਦੇ ਖਿਲਾਫ ਇਹ ਕਹਿੰਦੇ ਸੁਣੇ ਗਏ ਹੈ। ਡੱਲੇਵਾਲ ਨੇ ਇੱਥੋਂ ਤੱਕ ਆਖਿਆ ਕਿ ਚਾਰ ਜਨਵਰੀ ਨੂੰ ਅਸੀਂ ਇਕੱਠ ਸੱਦ ਲਿਆ ਤੇ ਤੁਸੀਂ ਦੱਸਿਓ ਕਿ ਤੁਸੀਂ ਸਰਕਾਰ ਦੇ ਇਸ਼ਾਰੇ ਤੇ ਟੋਹਾਣੇ ਦੇ ਵਿੱਚ ਮਹਾਪੰਚਾਇਤ ਕਰਕੇ ਬਹਿ ਗਏ ਸੀ, ਪਰ ਕਹਿੰਦੇ ਸਾਡੇ ਕੋਲ ਤਾਂ ਫਿਰ ਦੋ ਲੱਖ ਹੋ ਗਏ। ਉਹ ਕਹਿੰਦੇ ਜਦੋਂ ਸਰਕਾਰ, ਕੇਂਦਰ ਸਰਕਾਰ ਜਾਂ ਉਹਨਾਂ ਦੇ ਮੰਤਰੀ ਸਾਡੇ ਨਾਲ ਕੋਈ ਗੱਲਬਾਤ ਦੀ ਮੇਜ਼ ਤੇ ਆਉਣਾ ਚਾਹੁੰਦੇ ਸੀ ਤੇ ਤੁਸੀਂ ਝੱਟ ਬਿਆਨ ਦਾਗ ਦਿੰਦੇ ਸੀ ਕਿ ਜੀ ਐਮਐਸਪੀ ਐਡੀ ਕੋਈ ਛੋਟੀ ਗੱਲ ਨਹੀਂ, ਇਹ ਮਸਲਾ ਇੰਨੀ ਛੇਤੀ ਹੱਲ ਨਹੀਂ ਹੋਣਾ। ਉਹ ਕਹਿੰਦੇ ਸਰਕਾਰੀ ਅਸੀਂ ਜਾਂ ਸਰਕਾਰੀ ਤੁਸੀਂ। ਇਹ ਗੱਲ ਮੁੱਢ ਕਦੀਮ ਤੋਂ ਜਾਰੀ ਹੈ ਕਿ ਬਹੁਤ ਸਾਰੇ ਕਿਸਾਨ ਆਗੂਆਂ ਦੇ ਉੱਤੇ ਲੋਕ ਸ਼ੱਕ ਕਰਦੇ ਆ। ਕੁਝ ਕੁ ਲੋਕ ਤਾਂ ਇੱਥੋਂ ਤੱਕ ਵੀ ਕਥਿਤ ਤੌਰ ਤੇ ਦੋਸ਼ ਲਾਉਂਦੇ ਆ ਕਿ ਜਿਹੜੀ ਇਹਨਾਂ ਨੂੰ ਫੰਡਿੰਗ ਜਾਂਦੀ ਰਹੀ ਆ ਉਹਦਾ ਦੁਰਉਪਯੋਗ ਹੁੰਦਾ ਰਿਹਾ, ਕਿ ਛੋਟੀਆਂ ਗੱਡੀਆਂ 'ਚ ਗਏ ਸੀ, ਉੱਥੋਂ ਵੱਡੀਆਂ ਗੱਡੀਆਂ ਆ ਕੇ ਇਹਨਾਂ ਨੇ ਖਰੀਦੀਆਂ ਨੇ। ਕੁਝ ਲੋਕ ਇਹ ਵੀ ਦੋਸ਼ ਲਾਉਂਦੇ ਨੇ ਕਿ ਉਹਦਾ ਹਿਸਾਬ ਕਿਤਾਬ ਵੀ ਕਿਸੇ ਕਿਸਾਨ ਆਗੂ ਵੱਲੋਂ ਨਹੀਂ ਦਿੱਤਾ ਜਾ ਰਿਹਾ। ਪਰ ਜਿਸ ਤਰੀਕੇ ਨਾਲ ਅੱਜ ਦੋਵੇਂ ਵੱਡੇ ਕਿਸਾਨ ਆਗੂ, ਇੱਕ ਜਗਜੀਤ ਸਿੰਘ ਡੱਲੇਵਾਲ ਤੇ ਦੂਸਰੇ ਪਾਸੇ ਜੋਗਿੰਦਰ ਸਿੰਘ ਉਗਰਾਹਾਂ, ਇੱਕ ਦੂਸਰੇ ਦੇ ਖਿਲਾਫ ਤਾਨੇ ਮਿਹਣੇ, ਇੱਕ ਦੂਸਰੇ ਦੇ ਖਿਲਾਫ ਇੱਕ ਤਰ੍ਹਾਂ ਦੀ ਜ਼ਹਿਰ ਉਗਲ ਰਹੇ ਸੀ, ਉਹਨੇ ਇਹ ਗੱਲ ਜੱਗ ਜ਼ਾਹਰ ਕਰ ਦਿੱਤੀ ਹੈ ਕਿ ਲੋਕ ਕਹਿੰਦੇ ਆ ਇਕੱਠ ਲੋਹੇ ਦੀ ਲੱਠ। ਲੋਕ ਕਹਿੰਦੇ ਸੀ ਕਿ ਪਹਿਲੇ ਕਿਸਾਨੀ ਸੰਘਰਸ਼ ਦੇ ਵਕਤ ਅਸੀਂ ਕਹਿੰਦੇ ਰਹੇ ਕਿ ਇਕੱਠੇ ਹੋ ਜਾਓ, ਇੱਕ ਪਲੇਟਫਾਰਮ ਤੇ ਹੋ ਜਾਓ, ਨਹੀਂ ਹੋਏ।
ਦੂਸਰੇ ਕਿਸਾਨੀ ਸੰਘਰਸ਼ ਦੇ ਵਕਤ ਲੋਕ ਕਹਿੰਦੇ ਰਹੇ ਤੇ ਕੁਝ ਮੀਟਿੰਗਾਂ ਕੀਤੀਆਂ ਪਰ ਇਕੱਠੇ ਨਹੀਂ ਹੋਏ। ਪਰ ਜਿਹੜੀ ਅੱਜ ਦੀ ਇਹ ਦੂਦੂ ਦੂਦੂ ਹੋ ਰਹੀ ਹੈ, ਇੱਕ ਦੂਸਰੇ ਦੇ ਖਿਲਾਫ ਜਿਸ ਤਰੀਕੇ ਦੀ ਬਿਆਨਬਾਜ਼ੀ ਹੋ ਰਹੀ ਹੈ, ਉਹਨੇ ਇਹ ਸਿੱਧ ਕਰਕੇ ਰੱਖ ਦਿੱਤਾ ਕਿ ਭਵਿੱਖ ਦੇ ਵਿੱਚ ਵੀ ਇਹਨਾਂ ਦੇ ਇਕੱਠੇ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਦੂਸਰੀ ਗੱਲ ਇਹ ਵੀ ਸਿੱਧ ਹੋ ਗਈ ਹੈ ਕਿ ਇਹਨਾਂ ਕੋਲੇ ਆਪੋ ਆਪਣੀਆਂ ਡਫਲੀਆਂ ਨੇ ਤੇ ਆਪੋ ਆਪਣੇ ਰਾਗ ਨੇ ਜੀ।
ਬੈਨੀਪਾਲ ਸਾਹਿਬ, ਸੁਣਿਆ ਸੀ ਰੱਬ ਇੱਕ ਗੁੰਝਲਦਾਰ ਬੁਝਾਰਤ, ਪਰ ਇਹ ਬੁਝਾਰਤ ਮਜੀਠੀਆ ਸਾਹਿਬ ਨੇ ਲੱਭ ਲਈ ਆ, ਬੁੱਝ ਲਈ ਆ। ਕਹਿੰਦੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਬ ਮਿਲ ਗਿਆ।
ਉਹਨਾਂ ਨੂੰ ਵੀ ਮਿਲਿਆ, ਪਲੱਸ ਉਹਦੇ ਨਾਲ ਨਾਲ ਮੈਂ ਤਾਂ ਹੈਰਾਨ ਸੀ ਜੀ, ਪੰਜਾਬ ਦੇ ਵਿੱਚ ਅੱਜ ਰੌਲਾ ਪੈ ਰਿਹਾ ਪ੍ਰਵਾਸੀਆਂ ਦੇ ਖਿਲਾਫ। ਮੈਂ ਤਾਂ ਕਹਿੰਦਾ ਕਿ ਕੰਮ ਆਪ ਸ਼ੁਰੂ ਕਰ ਦਿਓ ਤੇ ਜਾਣੋਂ ਹਟ ਜਾਣਗੇ। ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਐਨ ਕੜਕਦੀ ਧੁੱਪ ਦੇ ਵਿੱਚ ਪੈਰਾਂ ਭਰ ਬੈਠੇ ਨਜ਼ਰ ਆਏ। ਪੁੱਛਿਆ ਕਿਉਂ ਆਏ? ਉਹ ਕਹਿੰਦੇ ਸਾਡੇ ਰੱਬ ਨੇ ਆਉਣਾ, ਕਹਿੰਦੇ ਸਾਡੇ ਰੱਬ ਨੇ ਆਉਣਾ, ਅਸੀਂ ਰੱਬ ਨੂੰ ਮਿਲਣ ਆਉਂਦੇ ਹਾਂ। ਮੈਨੂੰ ਨਹੀਂ ਲੱਗਦਾ ਰੱਬ ਨੂੰ ਬਹੁਤ ਸਾਰੇ ਲੋਕ ਮੰਨਦੇ ਹੋਣਗੇ, ਪਰ ਕਿਸੇ ਨੇ ਦੇਖਿਆ ਹੋਵੇ, ਕਿਸੇ ਨੇ ਕਿਸੇ ਰੱਬ ਨਾਲ ਹੱਥ ਮਿਲਾਇਆ ਹੋਵੇ, ਕਿਸੇ ਨੇ ਅੱਖ ਚੱਕ ਪਾ ਕੇ ਗੱਲ ਕੀਤੀ ਹੋਵੇ, ਕਿਸੇ ਨੇ ਉਹਦੇ ਤੋਂ ਅਸ਼ੀਰਵਾਦ ਲਿਆ ਹੋਵੇ, ਪਰ ਅੱਜ ਇਹ ਸਾਰਾ ਕੁਝ ਰੱਬ ਕਰਦਾ ਦਿਖਿਆ ਜੀ ਉੱਥੇ। ਜਦੋਂ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਰਿਸ਼ਤੇ ਹੋਣੇ ਵੱਖਰੀ ਗੱਲ ਹੈ ਤੇ ਅਕਾਲੀ ਹੋਣਾ ਵੱਖਰੀ ਗੱਲ ਹੈ। ਅਕਾਲੀ ਦਾ ਮਤਲਬ ਹੁੰਦਾ ਜਿਹੜਾ ਇੱਕੋ ਹੀ ਅਕਾਲ ਨੂੰ, ਇੱਕੋ ਹੀ ਰੱਬ ਨੂੰ ਮੰਨਦਾ ਹੋਵੇ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਸਮਰਪਿਤ ਹੋਵੇ। ਪਰ ਅੱਜ ਬਿਕਰਮ ਸਿੰਘ ਮਜੀਠੀਆ ਦਾ ਅਧਿਕਾਰਤ ਪੇਜ ਦੇਖਣ ਤੋਂ ਬਾਅਦ ਥੋੜੀ ਹੈਰਾਨਗੀ ਵੀ ਹੁੰਦੀ ਹੈ। ਉਹ ਕਹਿੰਦਾ ਮੈਂ ਰੱਬ ਦਾ ਕੋਟਾਨ ਕੋਟਾਨਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਮੈਨੂੰ ਹੌਸਲਾ ਦਿੱਤਾ। ਉਹ ਰੱਬ ਪਤਾ ਕੌਣ ਸੀ ਜੀ? ਉਹ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਜੀ। ਬੇਸਿਕਲੀ ਇਹ ਰਿਸ਼ਤੇਦਾਰੀ ਹੈ, ਇਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਨਾਲ ਰਿਸ਼ਤੇਦਾਰੀ ਹੈ। ਰਿਸ਼ਤੇਦਾਰੀ ਹੋਣ ਤੇ ਸਾਡਾ ਕੋਈ ਕਿੰਤੂ ਨਹੀਂ, ਪਰ ਇੱਕ ਅਕਾਲੀ ਆਗੂ ਹੋਣ ਤੇ ਉਹ ਕਿਸੇ ਦੇਹਧਾਰੀ ਦਾ ਇਸ ਤਰੀਕੇ ਨਾਲ ਸ਼ੁਕਰਾਨਾ ਕਰੇ, ਕੋਟਾਨ ਕੋਟ ਧੰਨਵਾਦ ਕਰੇ, ਉਹ ਬਾਹਰ ਬੈਠੇ ਲੋਕ ਉਹਨੂੰ ਰੱਬ ਦੱਸ ਰਹੇ ਹੋਣ। ਤੇ ਮੈਂ ਇਹ ਗੱਲ ਆਪਣੇ ਦਰਸ਼ਕਾਂ ਤੋਂ ਵੀ ਪੁੱਛਣਾ ਚਾਹੁੰਦਾ, ਆਪਣੇ ਸਰੋਤਿਆਂ ਤੋਂ ਵੀ ਪੁੱਛਣਾ ਚਾਹੁੰਦਾ, ਕਿੰਨੇ ਕੁ ਲੋਕ ਹੋਣਗੇ ਜੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਲਿਆਂਦੀ ਜਾਂਦੀ ਹੈ, ਪੰਜਵੇਂ ਤੋਂ ਛੇਵਾਂ ਵਿਅਕਤੀ ਉੱਥੇ ਹੁੰਦਾ। ਜਦੋਂ ਪਤਾ ਹੋਵੇ ਕਿ ਅੱਜ ਇਸ ਸਥਾਨ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਹੈ, ਕਿੰਨੇ ਕੁ ਸੈਂਕੜੇ ਜਾਂ ਹਜ਼ਾਰਾਂ ਦੀ ਗਿਣਤੀ ਵਿੱਚ ਪਹਿਲਾਂ ਜਾ ਕੇ ਉਹਨਾਂ ਦਾ ਇੰਤਜ਼ਾਰ ਕਰਨ ਲੱਗ ਪੈਂਦੇ ਨੇ? ਨਹੀਂ ਹੁੰਦੇ। ਛੇਵਾਂ ਬੰਦਾ ਨਹੀਂ ਲੱਭਦਾ ਘਰ ਦੇ ਵਿੱਚ, ਪੰਜਵਾਂ ਗ੍ਰੰਥੀ ਹੁੰਦਾ, ਚਾਰ ਮਸਾਂ ਕੋਰਮ ਪੂਰਾ ਕੀਤਾ ਜਾਂਦਾ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਣਾ ਹੋਵੇ ਜਾਂ ਉਹਨਾਂ ਦੇ ਸੁੱਖ ਆਸਣ ਸਥਾਨ ਤੇ ਛੱਡ ਕੇ ਆਉਣਾ ਹੋਵੇ। ਇਸ ਕਰਕੇ ਪੰਜਾਬ ਦੇ ਵਿੱਚ ਡੇਰਾਵਾਦ ਕਿੰਨਾ ਕੁ ਇਸ ਵਕਤ ਪ੍ਰਫੁੱਲਤ ਹੈ, ਕਿੰਨੇ ਲੋਕ ਉਹਨਾਂ ਤੋਂ ਪ੍ਰਭਾਵਿਤ ਨੇ। ਅੱਜ ਨਾਭੇ ਦੇ ਵਿੱਚ ਬਹੁਤ ਸਾਰੇ ਲੋਕ ਕਹਿੰਦੇ ਸੁਣੇ ਗਏ ਕਿ ਸਾਡਾ ਰੱਬ ਸਾਨੂੰ ਮਿਲਣ ਆ ਰਿਹਾ ਹੈ ਜਾਂ ਅਸੀਂ ਆਪਣੇ ਅੱਜ ਰੱਬ ਨੂੰ ਮਿਲਣ ਆਏ ਹੋਏ ਹਾਂ। ਇਹਦੇ ਉੱਤੇ ਬਹੁਤ ਸਾਰੇ ਲੋਕ ਕਿੰਤੂ ਪਰੰਤੂ ਵੀ ਕਰ ਰਹੇ ਨੇ। ਪਰ ਕੱਲ ਆਪਾਂ ਜ਼ਿਕਰ ਕੀਤਾ ਸੀ ਵਿਰਸਾ ਸਿੰਘ ਵਲਟੋਹਾ ਦਾ, ਉਹ ਖੈਬਰ ਦੇ ਨਜ਼ਰ ਆ ਰਹੇ ਸੀ। ਵਿਰਸਾ ਸਿੰਘ ਵਲਟੋਹਾ ਨੂੰ ਆਪਣੇ ਗਰੀਬਾਨ 'ਚ ਹੁਣ ਝਾਤ ਮਾਰਨੀ ਚਾਹੀਦੀ ਹੈ ਕਿ ਤਕਰੀਬਨ ਪੈਂਤੀ ਸੈਂਤੀ ਮਿੰਟ ਗੱਲਬਾਤ ਕਰਕੇ ਆਏ ਆ ਜੀ। ਕਿਉਂ? ਕਿਉਂਕਿ ਅਗਲਿਆਂ ਨੇ ਸੂਚੀ ਦਿੱਤੀ ਹੋਈ ਆ ਦਸ ਬੰਦਿਆਂ ਦੀ ਮਜੀਠੀਆ ਪਰਿਵਾਰ ਨੇ ਕਿ ਮਜੀਠੀਏ ਨੂੰ ਕੌਣ ਕੌਣ ਮਿਲ ਸਕਦਾ। ਉਹ 'ਚ ਵਲਟੋਹਾ ਦਾ ਨਾਂ ਨਹੀਂ ਸੀ, ਉਹਦੇ ਵਿੱਚ ਗੁਰਿੰਦਰ ਸਿੰਘ ਬਾਬੇ ਦਾ ਨਾਂ ਸੀ ਤੇ ਅਗਲਾ ਮਿਲਿਆ ਆ।
ਉਧਰ ਜੀ ਦਮਦਮੀ ਟਕਸਾਲ ਵੱਲੋਂ ਅਕਾਲੀ ਦਲ ਬਾਦਲ ਤੇ ਐਸਜੀਪੀਸੀ ਦੇ ਵਿਰੋਧ ਦਾ ਐਲਾਨ ਕਰ ਦਿੱਤਾ ਗਿਆ, ਉਹ ਕਿਉਂ?
ਬਿਲਕੁਲ ਵਿਰੋਧ ਵੀ ਡਟਵਾਂ ਕਰਾਂਗੇ ਜੀ। ਕਹਿੰਦੇ ਨਵੰਬਰ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਤਾਬਦੀ ਮਨਾਈ ਜਾਣੀ ਹੈ ਜੀ, ਸ਼ਹੀਦੀ ਪੁਰਬ ਮਨਾਇਆ ਜਾਣਾ ਹੈ, ਉਹਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਝ ਵੱਡੇ ਐਲਾਨ ਕੀਤੇ ਹੋਏ ਨੇ ਕਿ ਸਮੁੱਚੇ ਪੰਜਾਬ ਦੇ ਵਿੱਚ ਨਗਰ ਕੀਰਤਨ ਸਜਾਵਾਂਗੇ, ਵੱਖ-ਵੱਖ ਥਾਵਾਂ ਤੋਂ ਤੁਰਨਗੇ ਤੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਅੱਜ ਦਮਦਮੀ ਟਕਸਾਲ, ਪਹਿਲਾਂ ਤਾਂ ਲੋਕ ਇਸ ਭੰਬਲ ਭੂਸੇ ਵਿੱਚ ਨੇ ਕਿ ਦਮਦਮੀ ਟਕਸਾਲ ਹੈ ਕਿਹੜੀ। ਇੱਕ ਤਾਂ ਬਾਦਲਾਂ ਦਾ ਯਾਰ ਮਿੱਤਰ ਹੁੰਦਾ ਸੀ ਧੁੰਮਾ, ਅੱਜ ਕੱਲ੍ਹ ਵਿਗੜੀ ਹੋਈ ਹੈ। ਦੂਸਰੇ ਪਾਸੇ ਨੇ ਭਾਈ ਅਮਰੀਕ ਸਿੰਘ ਅਜਨਾਲਾ। ਅੱਜ ਅਮਰੀਕ ਸਿੰਘ ਅਜਨਾਲਾ ਨੇ ਇੱਕ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ ਜੀ। ਉਹ ਕਹਿੰਦੇ ਮੈਂ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕਹਿੰਦਾ, ਮੈਂ ਤਾਂ ਬਾਦਲਾਂ ਦੀ ਟੋਲੀ ਕਹਿੰਦਾ। ਉਹ ਕਹਿੰਦੇ ਇਹ ਦੱਸਿਆ ਜਾਵੇ ਕਿ ਇਹਨਾਂ ਨੇ ਕਦੋਂ ਆਪਣੀ ਭੂਮਿਕਾ ਨਿਭਾਈ। ਉਹ ਕਹਿੰਦੇ ਤਿੰਨ ਸੌ ਅਠਾਈ ਪਾਵਨ ਸਰੂਪ ਗੁੰਮ ਹੋ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪੇ ਗਏ ਸੀ, ਉਹ ਕਿੱਥੇ ਨੇ? ਉਹ ਦੱਸਿਆ ਜਾਵੇ ਕਿ ਉਹਨਾਂ ਨੂੰ ਜਿਨ੍ਹਾਂ ਨੇ ਉਹ ਕੰਮ ਕੀਤਾ ਸੀ ਉਹਨਾਂ ਦੇ ਖਿਲਾਫ ਕਿਹੜੀ ਕਾਰਵਾਈ ਕੀਤੀ, ਉਹ ਜਿਹੜੇ ਦੋਸ਼ੀ ਸੀ ਜਨਤਕ ਤੌਰ ਤੇ ਕਿੰਨੇ ਕੁ ਬੇਨਕਾਬ ਕੀਤੇ, ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚੋਂ ਸਰੂਪ ਚੋਰੀ ਹੁੰਦਿਆ ਉਹਨਾਂ ਲਈ ਕੀ ਕੀਤਾ, ਬਰਗਾੜੀ 'ਚ ਬੇਅਦਬੀ ਹੁੰਦੀ ਆ ਉਹਦੇ ਵਾਸਤੇ ਕੀ ਕੀਤਾ, ਕੋਟਕਪੂਰਾ ਗੋਲੀਕਾਂਡ ਹੁੰਦਾ ਉਹਦੇ ਬਾਬਤ ਕੀ ਕੀਤਾ। ਮੈਂ ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪੰਜ ਪਿਆਰਿਆਂ ਦਾ ਸਤਿਕਾਰ ਕਰਦਾ ਹੈ, ਪਰ ਬਾਦਲ ਜੁੰਡਲੀ ਦਾ ਤੇ ਬਾਦਲ ਲੜਨ ਦਾ ਡਟ ਕੇ ਵਿਰੋਧ ਕਰਾਂਗੇ। ਹਾਂ, ਉਹਨਾਂ ਨੂੰ ਪੁੱਛਿਆ ਕਿ ਕਰੋਗੇ ਕੀ? ਉਹ ਕਹਿੰਦੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਆਉਣਗੇ ਉਹਦਾ ਸਤਿਕਾਰ ਕਰਾਂਗੇ, ਨਤਮਸਤਕ ਹੋਵਾਂਗੇ, ਪੰਜ ਪਿਆਰਿਆਂ ਨੂੰ ਸਰੂਪੇ ਦੇਵਾਂਗੇ, ਪਰ ਬਾਦਲ ਲਾਣਾ ਹੋਊ ਜਿਹੜੀ ਇਹਨਾਂ ਦੀ ਜੁੰਡਲੀ ਹੋਏਗੀ ਉਹਨਾਂ ਦਾ ਅਸੀਂ ਵਿਰੋਧ ਕਰਨ ਦਾ ਐਲਾਨ ਕਰਦੇ ਹਾਂ। ਹਾਂ, ਕੋਈ ਹੋਰ ਸੰਸਥਾ ਹੋਵੇ, ਨਗਰ ਦੀਆਂ ਪੰਚਾਇਤਾਂ ਹੋਣ, ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹੋਣ, ਉਹ ਸਮਾਗਮ ਕਰਨ, ਉਹ ਨਗਰ ਕੀਰਤਨ ਸਜਾਉਣ, ਉਹਨਾਂ ਦਾ ਅਸੀਂ ਸਤਿਕਾਰ ਕਰਾਂਗੇ।
ਉਧਰ ਸੁਣਿਆ ਜੀ ਗਿਆਨੀ ਹਰਪ੍ਰੀਤ ਸਿੰਘ ਤੇ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਵਿੱਚ ਸ਼ਬਦੀ ਜੰਗ ਛਿੜ ਪਈ ਹੈ।
ਅੱਜ ਤੁਹਾਨੂੰ ਨਹੀਂ ਲੱਗਦਾ ਲਵੀ ਜੀ ਕਿ ਅੱਜ ਅਕਾਲੀ ਦਲ ਚਰਚਾ 'ਚ ਹੈ? ਤੁਸੀਂ ਦੇਖੋ ਕਿ ਹਰੇਕ ਖਬਰ ਆਲੇ ਦੁਆਲੇ ਘੁੰਮ ਘੁੰਮ ਕੇ ਅਕਾਲੀਆਂ ਵੱਲ ਜਾ ਰਹੀ ਹੈ। ਦਰਅਸਲ ਦੋ ਪ੍ਰਧਾਨ ਨੇ, ਇੱਕ ਬੈਡ ਹੈ ਜੀ, ਇੱਕ ਸੈਡ ਹੈ। ਹੁਣ ਕਹਿਣਗੇ ਬੈਡ ਤੇ ਸੈਡ ਕੀ ਹੈ? ਸੈਡ ਦਾ ਮਤਲਬ ਸ਼੍ਰੋਮਣੀ ਅਕਾਲੀ ਦਲ, ਬੈਡ ਦਾ ਮਤਲਬ ਬਾਦਲ ਅਕਾਲੀ ਦਲ। ਬੈਡ ਤੇ ਸੈਡ ਆਪਸ ਦੇ ਵਿੱਚ ਖੈਬੜ ਪਏ। ਅਸਲ ਦੇ ਵਿੱਚ ਇੱਕ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਤੇ ਦੂਸਰੇ ਦੇ ਗਿਆਨੀ ਹਰਪ੍ਰੀਤ ਸਿੰਘ ਨੇ। ਅਸਲ ਦੇ ਵਿੱਚ ਹੜ੍ਹ ਪੀੜਤਾਂ ਦੇ ਵਾਸਤੇ ਕੁਝ ਦਿਨ ਪਹਿਲਾਂ ਡੀਜ਼ਲ ਵੰਡਿਆ ਜਾ ਰਿਹਾ ਸੀ ਤੇ ਕੁਝ ਪੈਸੇ ਦਿੱਤੇ ਜਾ ਰਹੇ ਸੀ। ਗਿਆਨੀ ਹਰਪ੍ਰੀਤ ਸਿੰਘ ਨੂੰ ਪੱਤਰਕਾਰਾਂ ਨੇ ਪੁੱਛ ਲਿਆ ਸੀ ਕਿ ਇਹ ਪੈਸੇ ਨਕਦੀ ਵੰਡੀ ਜਾ ਰਹੀ ਹੈ। ਉਹ ਕਹਿੰਦੇ ਗੁਰਬਾਣੀ ਵੇਚ ਕੇ ਇਕੱਠੀ ਕੀਤੀ ਹੋਈ ਹੈ, ਲੋਕਾਂ ਦਾ ਹੀ ਪੈਸਾ ਹੈ, ਗੋਲਕਾਂ ਦਾ ਹੀ ਪੈਸਾ ਹੈ। ਸੁਖਬੀਰ ਨੇ ਗੁਰਬਾਣੀ ਵੇਚੀ ਹੈ, ਉਹਦਾ ਪੈਸਾ ਹੈ। ਪੀਟੀਸੀ ਦਾ ਉਚੇਚੇ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਕਥਿਤ ਤੌਰ ਤੇ ਜੋ ਕੁਝ ਇਹ ਉਹਨਾਂ ਵੱਲੋਂ ਕੀਤਾ ਗਿਆ। ਉਹ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਕਰੋੜ ਰੁਪਏ ਉਸ ਚੈਨਲ ਨੂੰ ਪ੍ਰਸਾਰਣ ਵਾਸਤੇ ਦਿੱਤੇ ਜਾ ਰਹੇ ਨੇ। ਹੋਣਾ ਉਲਟ ਚਾਹੀਦਾ ਕਿ ਅਸੀਂ ਤੁਹਾਨੂੰ ਕੋਈ ਕੰਟੈਂਟ ਦੇ ਰਹੇ ਹਾਂ, ਤੁਸੀਂ ਇਹਦੇ ਬਦਲੇ ਸਾਨੂੰ ਕੀ ਦਿਓਗੇ?
ਹੁਣ ਸੁਖਬੀਰ ਨੇ ਆਖਿਆ ਕਿ ਗਿਆਨੀ ਹਰਪ੍ਰੀਤ ਸਿੰਘ, ਉਹ ਕਹਿੰਦੇ ਜਦੋਂ ਉਹ ਘਬਰਾ ਜਾਂਦੇ ਆ, ਜਦੋਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਹੁੰਦਾ, ਉਹ ਮੇਰੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ ਆ। ਉਹ ਕਹਿੰਦੇ ਮੈਂ ਚੁਣੌਤੀ ਦਿੰਦਾ, ਸੁਖਬੀਰ ਨੇ ਚੁਣੌਤੀ ਦੇ ਦਿੱਤੀ ਹੈ ਜੀ। ਹੁਣ ਉਹ ਚੁਣੌਤੀ ਇਹ ਹੈ ਕਿ ਕੋਈ ਇੱਕ ਵੀ ਰੁਪਈਆ ਸਾਬਤ ਕਰ ਦੇਵੇ ਕਿ ਮੈਂ ਗੁਰਬਾਣੀ ਵੇਚ ਕੇ ਪ੍ਰਾਪਤ ਕੀਤਾ ਹੈ। ਅਸਲ ਦੇ ਵਿੱਚ ਇੱਕ ਮੁਲਾਕਾਤ ਦੇ ਵਿੱਚ ਇੱਕ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਸੀ, ਇਹ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਨਹੀਂ ਆਖ ਰਹੇ। ਜੇ ਕਿਤੇ ਸਮਾਂ ਮਿਲਿਆ ਭਾਵੇਂ ਪੰਜ ਮਿੰਟ ਲਾਈਨਾਂ ਖੋਲ੍ਹ ਕੇ ਪੁੱਛ ਲਿਓ ਕਿ ਕੀ ਇਹ ਗੁਰਬਾਣੀ ਵੇਚਣ ਦੇ ਦੋਸ਼ ਲੱਗਦੇ ਆ ਜਾਂ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਨੇ ਲਾਏ ਨੇ। ਬਹੁਤ ਸਾਰੇ ਲੋਕਾਂ ਦੀ ਚਿਰੋਕਣੀ ਮੰਗ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਚੈਨਲ ਹੋਵੇ। YouTube channel ਬਣਾਉਂਦਿਆਂ ਬਣਾਉਂਦਿਆਂ ਵੀ ਮੁੱਦਤਾਂ ਲਾ ਦਿੱਤੀਆਂ। ਤੁਹਾਨੂੰ ਯਾਦ ਹੋਣਾ ਜਿਸ ਤਰ੍ਹਾਂ ਆਪਾਂ ਆਪਣਾ ਰੇਡੀਓ ਚੈਨਲ ਸ਼ੁਰੂ ਕੀਤਾ, ਰੇਡੀਓ ਸਟੇਸ਼ਨ ਸ਼ੁਰੂ ਕੀਤਾ, ਉਸੇ ਦਿਨ ਮੇਰਾ ਖਿਆਲ ਦਸਾਂ ਮਿੰਟਾਂ ਦੇ ਵਿੱਚ ਵਿੱਚ ਆਪਣਾ YouTube channel ਵੀ ਨਾਲ ਸ਼ੁਰੂ ਹੋ ਗਿਆ ਸੀ। ਸੋ ਪਤਾ ਨਹੀਂ ਲੱਗਦਾ ਕਿ ਲੋਕ ਇਹਨਾਂ ਨੂੰ ਏਡੀ ਵੱਡੀ ਬੁਝਾਰਤ ਕਿਉਂ ਬਣਾ ਕੇ ਬੈਠ ਜਾਂਦੇ ਆ, ਪਰ ਹਾਂ ਦੋਵੇਂ ਪ੍ਰਧਾਨ ਇੱਕ ਦੂਸਰੇ ਦੇ ਖਿਲਾਫ ਹੈ ਜੀ।
ਬੈਨੀਪਾਲ ਸਾਹਿਬ, ਹੜ੍ਹਾਂ ਦੀ ਮਾਰ ਹੇਠ ਆਏ ਪਰਿਵਾਰਾਂ ਦੀ ਮਦਦ ਕਰਦੇ ਗਾਇਕ ਮਨਕੀਰਤ ਔਲਖ ਨਜ਼ਰ ਆਉਂਦੇ ਹੁੰਦੇ ਸੀ। ਕਦੇ ਪੈਸੇ ਵੰਡਦੇ ਸੀ, ਕਦੇ ਹੰਝੂ ਪੂੰਝਦੇ ਸੀ ਤੇ ਕਦੇ ਟਰੈਕਟਰ ਵੰਡਣ ਦੀਆਂ ਗੱਲਾਂ ਵੀ ਕਰਦੇ ਸੀ। ਤੇ ਕੀ ਕਿਤੇ ਇਹ ਰਾਜਨੀਤੀ 'ਚ ਆਉਣ ਦੀ, ਐਂਟਰੀ ਮਾਰਨ ਦੀ ਕੋਸ਼ਿਸ਼ ਤਾਂ ਨਹੀਂ ਸੀ?
ਦੇਖੋ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਲੋਕ ਕਦੇ ਵੀ ਕਿਸ ਤੋਂ ਖੁਸ਼ ਨਹੀਂ ਜੀ ਹੁੰਦੇ। ਤੁਸੀਂ ਬਿਲਕੁਲ ਦਰੁਸਤ ਆਖਿਆ ਕਿ ਹੜ੍ਹ ਪੀੜਤਾਂ ਦੀ ਬਾਂਹ ਫੜਦੇ ਨਜ਼ਰ ਆਏ ਆ, ਕਿਤੇ ਟਰੈਕਟਰ ਵੰਡਦੇ ਨਜ਼ਰ ਆਏ ਆ, ਕਿਤੇ ਉਹ ਰੋਂਦੇ ਨਜ਼ਰ ਆਏ ਆ ਤੇ ਕਿਤੇ ਕਿਤੇ ਉਹ ਬਹੁਤ ਭਾਵੁਕ ਨਜ਼ਰ ਆਏ ਸੀ। ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਖੜੇ ਕਰ ਦਿੱਤੇ ਕਿ ਉਹ ਸਿਆਸਤ ਚ ਆਉਣਗੇ ਜੀ। ਪਰ ਮੈਂ ਕਈ ਵਾਰੀ ਹੋਰ ਸੋਚਦਾ ਤੋਂ ਉਲਟ, ਮੰਨ ਲਿਆ ਜਾਵੇ ਕਿ ਕੋਈ ਵਿਅਕਤੀ ਕਿਸ ਦੀ ਮਦਦ ਕਰਦਾ ਹੈ, ਕੀ ਕਿਸੇ ਨੂੰ ਸਿਆਸਤ ਚ ਆਉਣ ਦਾ ਕੋਈ ਹੱਕ ਨਹੀਂ ਹੈ? ਕੀ ਇਹ ਇਕੱਲੇ ਲੀਡਰਾਂ ਦੇ ਘਰ ਹੀ ਜੰਮਦੇ ਆ? ਕੀ ਇਹ ਕੱਦੂ ਦੀਆਂ ਵੇਲਾਂ ਨੇ ਕਿ ਉੱਥੋਂ ਹੀ ਤੋੜ ਕੇ ਉਹਦੀ ਉਹ ਸਬਜ਼ੀ ਬਣਾਈ ਜਾਵੇ? ਕੀ ਇਹ ਜੱਦੀ ਪੁਸ਼ਤੀ ਪਰਿਵਾਰਵਾਦ ਅਸੀਂ ਖਤਮ ਹੀ ਨਹੀਂ ਕਰਨਾ? ਪਰ ਹਾਂ, ਪਰ ਜਦੋਂ ਮਨਕੀਰਤ ਔਲਖ ਨੂੰ ਇੱਕ ਮੁਲਾਕਾਤ ਵਿੱਚ ਇਸ ਮੁਤਲਕ ਪੁੱਛ ਲਿਆ ਗਿਆ, ਉਹ ਕਹਿੰਦੇ ਜੀ ਇਹ ਨਿਰੀਆਂ ਅਫਵਾਹਾਂ ਨੇ, ਮੈਂ ਭਵਿੱਖ ਦੇ ਵਿੱਚ ਸਿਆਸਤ ਦੇ ਵਿੱਚ ਉਤਰਨ ਤੋਂ ਬਿਲਕੁਲ ਸਾਫ਼ ਇਨਕਾਰ ਕਰਦਾ। ਕੋਈ ਕਹਿੰਦਾ ਸੀ ਉਹ ਭਾਜਪਾ 'ਚ ਜਾਊਗਾ ਜੀ, ਕੋਈ ਕਹਿੰਦਾ ਸੀ ਆਮ ਆਦਮੀ ਪਾਰਟੀ ਵਿੱਚ ਜਾਊਗਾ। ਉਹ ਕਹਿੰਦਾ ਜੀ ਮੈਂ ਦਰਅਸਲ ਇੱਕ ਕਲਾਕਾਰ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਜ਼ਿੰਦਗੀ ਭਰ ਆਰਟਿਸਟ ਹੀ ਰਹਿਣਾ ਚਾਹੁੰਦਾ। ਰਾਜਨੀਤਿਕ ਪਾਰਟੀ ਭਾਵੇਂ ਕੋਈ ਵੀ ਹੋਵੇ, ਉਹ ਭਾਜਪਾ ਹੋਵੇ, ਆਪ ਹੋਵੇ, ਸੁਖਬੀਰ ਹੋਵੇ, ਕਾਂਗਰਸ ਹੋਵੇ, ਕਹਿੰਦੇ ਮੇਰੀ ਤਾਂ ਸਾਰਿਆਂ ਨਾਲ ਬਣਦੀ ਹੈ। ਅਖਿਲੇਸ਼ ਯਾਦਵ ਨੇ ਕਹਿੰਦੇ ਮੇਰਾ ਸਨਮਾਨ ਕਰ ਦਿੱਤਾ, ਉਹ ਤਾਂ ਯੂਪੀ ਦੀ ਪਾਰਟੀ ਹੈ, ਕਹਿੰਦੇ ਹੁਣ ਕੱਲ੍ਹ ਨੂੰ ਕੋਈ ਇਹ ਕਹੂਗਾ ਕਿ ਮੈਂ ਯੂਪੀ ਦੇ ਵਿੱਚ ਜਾ ਕੇ ਚੋਣ ਲੜਨੀ ਹੈ। ਉਹ ਕਹਿੰਦੇ ਦਰਅਸਲ ਜਿਹੜੇ ਆਰਟਿਸਟ ਹੁੰਦੇ ਆ, ਜਿਹੜੇ ਕਲਾਕਾਰ ਹੁੰਦੇ ਆ, ਉਹ ਸਾਰੀਆਂ ਪਾਰਟੀਆਂ ਵੀ ਉਹਨੂੰ ਪਸੰਦ ਕਰਦੀਆਂ ਨੇ, ਸਾਰੇ ਲੋਕ ਵੀ ਪਸੰਦ ਕਰਦੇ ਆ, ਉਹਨਾਂ ਦੀ ਕੋਈ ਹੱਦ, ਉਹਨਾਂ ਦੀ ਕੋਈ ਸਰਹੱਦ ਨਹੀਂ ਹੁੰਦੀ। ਤੁਸੀਂ ਦੇਖੋ ਕਿ ਪਾਕਿਸਤਾਨ ਦੇ ਕਲਾਕਾਰਾਂ ਤੇ ਰੋਕ ਪੰਜਾਬ ਚ ਲਾਤੀ, ਪੰਜਾਬ ਵਾਲਿਆਂ ਤੇ ਉਧਰ ਲਾ ਦਿੱਤੀ। ਕੀ ਅਸੀਂ ਇੱਕ ਦੂਸਰੇ ਨੂੰ ਸੁਣਦਾ ਨਹੀਂ? ਨੁਸਰਤ ਸਾਹਿਬ ਨੂੰ ਕੌਣ ਨਹੀਂ ਸੁਣਦਾ, ਰੇਸ਼ਮਾ ਨੂੰ ਕੌਣ ਨਹੀਂ ਸੁਣਦਾ, ਰਾਹਤ ਨੂੰ ਕੌਣ ਨਹੀਂ ਸੁਣਦਾ, ਗੁਰਦਾਸ ਨੂੰ ਉਧਰ ਵੀ ਸੁਣਦੇ ਆ, ਦਿਲਜੀਤ ਨੂੰ ਉਧਰ ਵੀ ਸੁਣਦੇ ਆ। ਸੋ ਕਹਿਣ ਦਾ ਭਾਵ ਗੀਤ ਸੰਗੀਤ ਦੀਆਂ ਕੋਈ ਹੱਦਾਂ ਸਰਹੱਦਾਂ ਨਹੀਂ ਹੁੰਦੀਆਂ, ਪਰ ਉਹਨਾਂ ਨੇ ਰਾਜਨੀਤੀ ਵਿੱਚ ਐਂਟਰੀ ਤੋਂ ਕੋਰਾ ਜਵਾਬ ਦੇ ਦਿੱਤਾ। ਪਰ ਭਵਿੱਖ ਵਿੱਚ ਕਦੇ ਵੀ ਕੋਈ ਫੈਸਲਾ ਲਿਆ ਜਾ ਸਕਦਾ, ਪਰ ਫਿਲਹਾਲ ਉਹ ਕਹਿੰਦੇ ਨੋ ਐਂਟਰੀ।
ਬੈਨੀਪਾਲ ਸਾਹਿਬ, ਪੰਜਾਬ ਦੀਆਂ ਖਬਰਾਂ ਸਾਂਝੀਆਂ ਕਰਨ ਵਾਸਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ।